ਸੈਂਟ ਜੇਵੀਅਰ ਸਕੂਲ ਤਾਲਾਂ ਵਿਖੇ ਅੱਜ ਵਿਦਿਆਰਥੀਆਂ ਨੇ ਚੰਗੀਆਂ ਮੱਲਾਂ ਮਾਰੀਆਂ ਨੇ, ਜਿੱਥੇ ਵਧੀਆ ਉਹਨਾਂ ਨੇ ਨੰਬਰ ਲਏ ਨੇ, ਉੱਥੇ ਹੀ ਅੱਜ ਕਾਫੀ ਬਰਫੀ ਔਰ ਰਸਗੁੱਲੇ, ਵੱਖ-ਵੱਖ ਪ੍ਰਕਾਰ ਦੀਆਂ ਮਠਿਆਈਆਂ ਲੈ ਕੇ ਆਏ ਨੇ, ਜਿਹੜੇ ਨੇ ਕਿ ਪ੍ਰਿੰਸੀਪਲ ਅਤੇ ਅ, ਹੋਰ ਵੀ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਾਇਆ। ਇਸ ਵਕਤ ਜਿਹੜੇ ਕਿ ਪ੍ਰਿੰਸੀਪਲ ਕੋਲ ਪਹੁੰਚੇ ਹੋਏ ਨੇ ਵਿਦਿਆਰਥੀ, ਉਹਨਾਂ ਨੇ ਮੂੰਹ ਮਿੱਠਾ ਕਰਾਉਣ ਵਾਸਤੇ ਔਰ ਵਧੀਆ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਅਸੀਂ ਗੱਲ ਵੀ ਕਰਦੇ ਤਾਂ ਵਿਦਿਆਰਥੀਆਂ ਨਾਲ, ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਇਹਨਾਂ ਦੀ ਕਿਸ ਤਰ੍ਹਾਂ ਦੀ ਸੋਚ ਹੈ ਔਰ ਕਿਹੜੀਆਂ ਇਹਨਾਂ ਨੇ ਪ੍ਰਾਪਤੀਆਂ ਕਰਨੀਆਂ ਹਨ।
ਸਕੂਲ ਦੇ ਵਿੱਚ ਫਸਟ ਰੈਂਕ ਟੈਂਥ ਦੇ ਵਿੱਚ ਨਾਈਨਟੀ ਸੈਵਨ ਪਰਸੈਂਟ ਹੈ, ਭਾਵਨਾ ਜੋਸ਼ੀ ਨੇ ਕੀਤਾ ਅਤੇ ਪਲੱਸ ਟੂ ਦੇ ਵਿੱਚ ਦੀਦੀਆਂ ਨੇ ਕੀਤਾ ਸਾਰੇ।
ਬੱਚਿਆਂ ਦੇ ਹੱਥਾਂ ਦੇ ਵਿੱਚ ਲੱਡੂ ਫੜੇ ਹੋਏ ਨੇ ਔਰ ਜਿਹੜਾ ਕਿ ਅੱਜ ਖੁਸ਼ੀ ਦੇ ਚ ਰੌਣਕਾਂ ਜਿਹੜੀਆਂ ਇਹਨਾਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲਦੀਆਂ ਸੀ। ਹੋਰ ਵੀ ਬੱਚਿਆਂ ਨਾਲ ਗੱਲ ਕਰ ਰਹੇ ਹਾਂ, ਕਿਸ ਤਰ੍ਹਾਂ ਬੱਚੇ ਤੁਹਾਨੂੰ ਅੱਜ ਮਹਿਸੂਸ ਹੋ ਰਿਹਾ ਜਿਹੜਾ ਕਿ ਤੁਸੀਂ ਅੱਜ ਪ੍ਰੀਖਿਆ ਦੇ ਵਿੱਚੋਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਮੈਨੇ ਰੀਸੈਂਟਲੀ ਟਵੈਲਥ ਪਾਸ ਕੀਤੀ ਹੈ ਨਾਈਨਟੀ ਫਾਈਵ ਪਰਸੈਂਟ ਨਾਲ ਅਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਮੈਨੂੰ ਲੋਕ ਕਹਿੰਦੇ ਨੇ ਕਿ ਤੂੰ ਨਾਈਨਟੀ ਫਾਈਵ ਪਰਸੈਂਟ ਗੇਨ ਕੀਤੇ ਨੇ। ਇਹ ਸਭ ਕੁਛ ਸਾਡੇ ਸਕੂਲ ਦੇ ਕਰਕੇ ਹੀ ਪੋਸੀਬਲ ਹੈ। ਰਾਤ ਨੂੰ ਬਾਰਾਂ ਵਜੇ, ਇੱਕ ਵਜੇ ਸਾਡੇ ਸਕੂਲ ਤੋਂ ਪ੍ਰਿੰਸੀਪਲ ਸਰ ਦਾ ਫੋਨ ਆਉਂਦਾ ਸੀ ਕਿ ਤੁਸੀਂ ਪੜ੍ਹ ਰਹੇ ਹੋ। ਇਹ ਮਤਲਬ ਕਿ ਇੱਕ ਹੈਗਾ ਕਿ ਜੇ ਸਾਡੇ ਸਕੂਲ ਨੇ ਸਪੋਰਟ ਕੀਤੀ ਹੈ ਤਾਂ ਅਸੀਂ ਕੁਛ ਅੱਗੇ ਵੱਧ ਸਕੇ ਹਾਂ। ਅੱਗੇ ਸਾਨੂੰ ਹੋਰ ਔਫਰ ਮਿਲੇ ਨੇ ਕਿ ਹੁਣ ਮੈਂ ਅੱਗੇ ਲੋਇਰ ਦੀ ਪੜ੍ਹਾਈ ਸਟਾਰਟ ਕਰਨੀ ਆ। ਉੱਥੇ ninety five percent is a just a great opportunity for me to ਅੱਗੇ ਕਰ ਸਕਾਂ ਜੀ ਮੈਂ।
ਨੈਸ਼ਨਲ ਸਕੂਲ ਦੇ ਵਿਦਿਆਰਥੀ ਅੱਜ ਜਿਹੜੇ ਕਿ ਵਧੀਆ ਪੋਜੀਸ਼ਨਾਂ ਲੈ ਕੇ ਆਏ ਆ, ਕਿਉਂਕਿ ਇਹਨਾਂ ਵਿਦਿਆਰਥੀਆਂ ਨੇ ਕਾਫੀ ਅ, ਮੱਲਾਂ ਮਾਰੀਆਂ ਹੈ ਅੱਜ ਪੜ੍ਹਾਈ ਦੇ ਵਿੱਚ। ਜਿਹੜੀਆਂ ਦਸਵੀਂ ਅਤੇ ਬਾਰ੍ਹਵੀਂ ਦੇ ਨਤੀਜੇ ਆਏ ਆ ਔਰ ਕਾਫੀ ਜ਼ਿਆਦਾ ਖੁਸ਼ੀ ਦੇ ਵਿੱਚ ਇਹਨਾਂ ਨੂੰ ਦੇਖ ਰਹੇ ਅੱਜ ਅਸੀਂ, ਜਿਹੜੇ ਕਿ ਲੱਡੂ ਵੀ, ਬਰਫੀ ਔਰ ਹੋਰ ਵੀ ਕਈ ਪਕਵਾਨ ਇਹ ਜਿਹੜੇ ਕਿ ਲੈ ਕੇ ਆਏ ਆ। ਜਿੱਥੇ ਅਸੀਂ ਗੱਲ ਕਰਦੇ ਵਿਦਿਆਰਥੀਆਂ ਨਾਲ ਕਿਸ ਤਰ੍ਹਾਂ ਦੇ ਜਿਹੜੀ ਇਹਨਾਂ ਦੀ ਪੋਜੀਸ਼ਨ ਰਹੀ ਹੈ। ਹਾਂ ਬੱਚੇ, ਕੀ ਨਾਮ ਤੁਹਾਡਾ?
ਸਰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਸਨਪ੍ਰੀਤ ਕੌਰ ਹੈ ਅਤੇ ਮੈਂ recently plus two pass out ਕੀਤੀ ਹੈ ਏਟੀ ਟੂ ਪਰਸੈਂਟ ਦੇ ਨਾਲ। ਔਰ ਸਰ ਮੇਰੀ ਅੱਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਐਡਮਿਸ਼ਨ ਹੋਈ ਹੈ। ਮੇਰੀ ਸਪੋਰਟਸ 'ਚ ਮੈਂ ਨੈਸ਼ਨਲ ਗੋਲਡ ਮੈਡਲਿਸਟ ਸੀ, ਉਹਦੇ ਕਰਕੇ ਮੇਰੀ ਹੰਡਰਡ ਪਰਸੈਂਟ ਸਕਾਲਰਸ਼ਿਪ ਹੈ ਅਤੇ ਸਟੱਡੀ ਫਰੀ ਆਫ ਕੋਸਟ ਹੈ।
ਕਾਫੀ ਗੇਮਾਂ ਦੇ ਵਿੱਚ ਭਾਗ ਲਿਆ, ਕਿਉਂਕਿ ਜਿਹੜੀ ਉੱਥੇ ਵੀ ਤੁਹਾਡੀ ਅ, ਐਵੇਂ ਲੱਗ ਰਿਹਾ ਵੀ ਜਿਵੇਂ ਪੜ੍ਹਾਈ ਜਿਹੜੀ ਆ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਫ੍ਰੀ ਹੋਊਗੀ।
ਹਾਂਜੀ ਸਰ, ਮੇਰੀ ਸਕਾਲਰਸ਼ਿਪ ਲੱਗੀ ਹੈ, ਸਟੱਡੀ ਵੀ ਮੇਰੀ ਫਰੀ ਹੈ ਜੀ ਅੱਗੇ।
ਇਸ ਦੇ ਵਿੱਚ ਕਿਹੜੇ ਸਭ ਤੋਂ ਵੱਡਾ ਯੋਗਦਾਨ ਸਮਝਦੇ ਹੋ?
ਸਰ ਯੋਗਦਾਨ ਮੇਰੇ ਮੈਨੇਜਮੈਂਟ ਦਾ, ਸਕੂਲ ਦੇ ਪ੍ਰਿੰਸੀਪਲ ਸਰ ਅਤੇ ਮੇਰੇ ਕੋਚ ਸਰ ਦਾ ਹੈ, ਬਾਕੀ ਪੇਰੈਂਟਸ।
ਜਿਹੜੇ ਹੋਰ ਵਿਦਿਆਰਥੀ ਸੀ ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅੱਜ ਇਹਨਾਂ ਦੇ ਹੱਥ ਦੇ ਵਿੱਚ ਜਿਹੜੇ ਕਿ ਲੱਡੂ ਬਰਫੀਆਂ ਅ, ਫੜੇ ਹੋਏ ਆ, ਕਿਉਂਕਿ ਇਹਨਾਂ ਦੀਆਂ ਪੋਜੀਸ਼ਨਾਂ ਲੱਗਦਾ ਚੰਗੀਆਂ ਆਈਆਂ ਹੋਣਗੀਆਂ। ਕੀ ਨਾਮ ਬੱਚੇ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਵਰੀਤ ਕੌਰ ਹੈ। ਮੈਂ ਟੈਂਨਥ ਪਾਸ ਕੀਤੀ ਹੈ ਨਾਈਨਟੀ ਪਰਸੈਂਟ ਨਾਲ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਇੰਨੇ ਵਧੀਆ ਪਰਸੈਂਟ ਆਏ ਨੇ ਅਤੇ ਸਕੂਲ ਦਾ ਬਹੁਤ ਸਕੂਲ ਨੇ ਬਹੁਤ ਮਿਹਨਤ ਕੀਤੀ ਨਾਲ ਸਾਡੇ। ਅਸੀਂ ਤਾਂ ਮਿਹਨਤ ਕੀਤੀ, ਪਰ ਸਕੂਲ ਵਾਲਿਆਂ ਨੇ ਵੀ ਬਹੁਤ ਮਿਹਨਤ ਕੀਤੀ। ਪ੍ਰਿੰਸੀਪਲ ਸਰ, ਟੀਚਰਸ ਹੋ ਗਏ, ਬਹੁਤ ਹੈਲਪਫੁਲ ਹੈਲਪਫੁਲ ਨੇ ਕਿ ਇਹਨਾਂ ਨੇ ਸਾਨੂੰ ਇੰਨਾ ਯੋਗਦਾਨ ਦਿੱਤਾ ਪੜ੍ਹਾਈ 'ਚ। ਬਹੁਤ ਜ਼ਿਆਦਾ thank you. ਘਰ ਦੇ ਵੀ ਬਹੁਤ ਖੁਸ਼ ਨੇ ਕਿ ਬਸ Thank you so much.
ਜਿਵੇਂ ਕਿ ਬੱਚਿਆਂ ਦੇ ਵੀ ਚਿਹਰਿਆਂ 'ਤੇ ਰੌਣਕ ਆ ਰਹੀ ਹੈ, ਕਾਫੀ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਆ। ਅਸੀਂ ਹੋਰ ਵੀ ਬੱਚਿਆਂ ਨਾਲ ਗੱਲ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਕੁਝ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਇੱਥੇ ਪਹੁੰਚੇ ਹੋਏ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਜਿਹੜੇ ਅੱਜ ਬੱਚੇ ਵਿਦਿਆਰਥੀ ਇੱਥੇ ਚੰਗੀਆਂ ਪੁਜੀਸ਼ਨਾਂ ਦੇ ਵਿੱਚ ਨੰਬਰ ਲੈ ਕੇ ਗਏ ਆ ਔਰ ਸਕੂਲ ਇਸ ਇਲਾਕੇ ਦੇ ਵਿੱਚ ਜਿਹੜਾ ਕਿ ਇਹ ਅੱਜ ਇੱਕ ਟੋਪ 'ਤੇ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੇਰੇ ਗੁੜੀਆ ਪਲੱਸ ਟੂ ਪਾਸ ਕਰੀ ਵਧੀਆ ਰੈਂਕ 'ਤੇ, ਅੱਸੀ ਪਰਸੈਂਟ ਨੰਬਰ ਆਏ ਨੇ ਜੀ। ਬਹੁਤ ਵਧੀਆ ਪੜ੍ਹਾਈ ਹੈ ਸਕੂਲ ਦੇ ਵਿੱਚ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਬੱਚੇ?
ਅਸੀਂ ਬਹੁਤ ਖੁਸ਼ੀ ਪ੍ਰਾਪਤ ਕਰਨਾ ਚਾਹੁੰਦੇ ਹਾਂ, ਬੱਚਿਆਂ ਨੇ ਵਧੀਆ ਨੰਬਰ ਲਏ ਨੇ। ਅਸੀਂ ਆਨੇ ਹਾਂ ਵੀ ਬੱਚੇ ਪੜ੍ ਪੜ੍ਹਾਈ ਵਧੀਆ ਕਰਨ, ਬੱਚੇ ਵਧੀਆ ਪੜ੍ਹਨ। ਚਲੋ ਬੱਚੇ, ਸਾਨੂੰ ਵੀ ਆਪਣੇ ਬੱਚਿਆਂ 'ਤੇ ਮਾਣ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਅਤਾਲਾ ਜੀ। ਮੇਰਾ ਬੱਚੇ ਪਲੱਸ ਟੂ 'ਚ ਬੇਟੀ ਹੈ, ਏਟੀ ਸਿਕਸ ਪਰਸੈਂਟ ਉਹਨੇ ਨੰਬਰ ਲਏ ਨੇ ਜੀ। ਬੇਟਾ ਟੈਂਨਥ 'ਚ ਸੀ, ਉਹਨੇ ਫਿਫਟੀ ਪਰਸੈਂਟ ਲਏ ਨੇ ਸਰ।
ਹਾਂਜੀ, ਬਹੁਤ ਵਧੀਆ ਪੜ੍ਹਦੇ ਨੇ ਬੱਚੇ ਜੀ। ਬਹੁਤ ਸਰ ਵਧੀਆ ਪੜ੍ਹਾਉਂਦੇ ਨੇ, ਵਧੀਆ ਨੰਬਰ ਲਏ ਨੇ, ਅਸੀਂ ਬਹੁਤ ਖੁਸ਼ ਹਾਂ ਜੀ।
ਅਸੀਂ ਹੋਰ ਵਿਦਿਆਰਥੀਆਂ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦੀ ਅੱਜ ਉਹਨਾਂ ਦੇ ਚਿਹਰਿਆਂ 'ਤੇ ਰੌਣਕ ਔਰ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਬੱਚੇ, ਕੀ ਨਾਮ?
ਹਾਂਜੀ, ਮੇਰਾ ਨਾਮ ਸੁਖਨੰਦਨ ਕੌਰ ਹੈ। ਮੈਂ plus two recently pass out ਕੀਤੀ ਹੈ। ਮੇਰੇ ਏਟੀ ਸਿਕਸ ਪਰਸੈਂਟ ਆਏ ਨੇ। ਮੈਂ ਬਹੁਤ ਖੁਸ਼ ਹਾਂ। ਇਹਦੇ ਵਿੱਚ ਮੇਰੇ ਸਕੂਲ ਦੇ ਬਹੁਤ ਜ਼ਿਆਦਾ ਸਕੂਲ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਸਟਾਫ ਹੈ ਜਿਹੜਾ, ਮੈਨੇਜਮੈਂਟ ਹੈ, ਬਹੁਤ ਹੈਲਪ ਕਰਦੇ ਨੇ ਸਾਡੀ ਸਟੱਡੀ ਕਰਨ ਦੇ ਵਿੱਚ। Thank you.
ਕੀ ਬਣਨਾ ਚਾਹੋਗੇ ਅੱਗੇ ਜਾ ਕੇ?
ਅੱਗੇ ਜਾ ਕੇ ਮੈਂ ਬੀਕੌਮ ਦੀ ਸਟੱਡੀ ਕਰਨੀ ਹੈ। ਮੈਂ ਅੱਗੇ ਆਰ ਬੀ ਆਈ ਬੈਂਕ ਦੇ ਨਾਲ ਕੰਮ ਕਰਨਾ ਚਾਹੁੰਦੀ ਹਾਂ।
ਚੰਗੇ ਸੁਪਨੇ ਆ, ਅੱਗੇ ਸਵੀਕਾਰ ਹੋਣਗੇ ਬੱਚੇ?
ਹਾਂਜੀ।
ਕਿਹੜੀ ਕਲਾਸ 'ਚ?
ਮੈਂ ਪਲੱਸ ਟੂ ਪਾਸ ਆਊਟ ਕੀਤੀ ਹੈ ਇਸ ਵਾਰ ਅਤੇ ਮੇਰੇ ਨਾਈਨਟੀ ਪਰਸੈਂਟ ਆਏ ਨੇ, ਸੈਕਿੰਡ ਪੋਜੀਸ਼ਨ ਹੈ ਅਤੇ ਮੈਨੂੰ ਬਹੁਤ ਪ੍ਰਾਊਡ ਏ। ਇਹ ਸਭ ਕੁਝ ਸਕੂਲ ਦੀ ਮੈਨੇਜਮੈਂਟ, ਪ੍ਰਿੰਸੀਪਲ ਸਰ ਦੇ ਖਾਸ ਕਰਕੇ, ਜਿਨ੍ਹਾਂ ਨੇ ਸਾਡੇ ਇੰਨਾ ਯੋਗਦਾਨ ਪਾਇਆ ਸਾਡੀ ਸਟੱਡੀ ਦੇ ਵਿੱਚ। ਅਤੇ ਅੱਗੇ ਹੁਣ ਮੈਂ B A L L B ਦੀ ਸੋਚ ਰਹੀ ਹਾਂ, ਲੋਅ ਦੇ ਵਿੱਚ, ਲੋਇਰ ਦੀ। ਇਹ ਵੀ ਸਭ ਬਸ ਇਸ ਕਰਕੇ ਹੁਣ ਆਏਗਾ because ਮੇਰੇ ਨਾਈਨਟੀ ਪਰਸੈਂਟ ਨੇ, ਮੈਨੂੰ ਆਸਾਨੀ ਨਾਲ ਕਿਤੇ ਵੀ ਮਿਲ ਜਾਏਗੀ।
ਬੱਚਿਆਂ ਦੇ ਸੁਪਨੇ ਵੱਡੇ ਆ ਔਰ ਕਾਮਯਾਬੀ ਵੀ ਹਾਸਲ ਕਰਨਗੇ, ਜਿਸ ਤਰ੍ਹਾਂ ਅੱਜ ਇਹਨਾਂ ਦੀਆਂ ਪੁਜੀਸ਼ਨਾਂ ਆਈਆਂ ਹੈ, ਕਿਉਂਕਿ ਹੱਥ ਦੇ ਵਿੱਚ ਲੱਡੂ ਬਰਫੀਆਂ ਫੜੇ ਹੋਏ ਇਹਨਾਂ ਨੇ ਔਰ ਇਸ ਤਰ੍ਹਾਂ ਦੇ ਜਿਹੜੇ ਮਾਹੌਲ ਦੇ ਵਿੱਚ, ਕਿਉਂਕਿ ਜਦੋਂ ਸਾਲ ਬਾਅਦ ਇਸ ਤਰ੍ਹਾਂ ਰਿਜ਼ਲਟ ਆਉਂਦਾ ਹੈ ਤਾਂ ਉਸ ਟਾਈਮ ਬੱਚਿਆਂ ਨੂੰ ਇੱਕ ਅਨੋਖਾ ਹੀ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਅੱਜ ਇਹਨਾਂ ਦੇ ਪੁਜੀਸ਼ਨਾਂ ਆਈਆਂ ਹੈ ਔਰ ਵਧੀਆ ਨੰਬਰ ਆਏ ਆ, ਜਿਹੜੇ ਕਿ ਸਕੂਲ ਦੇ ਵਿੱਚ ਜਿਹੜੇ ਪ੍ਰਿੰਸੀਪਲ ਜਾਂ ਸਕੂਲ ਸਟਾਫ ਜਾਂ ਘਰ ਪਰਿਵਾਰ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਦੀ ਹੈ। ਅਸੀਂ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦਾ ਇਹਨਾਂ ਨੂੰ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਔਰ ਜਿਹੜੇ ਅੱਜ ਵਿਦਿਆਰਥੀ ਕਾਫੀ ਰੌਣਕਾਂ ਔਰ ਤੁਹਾਡੇ ਮੂਹਰੇ ਬਰਫੀ ਦੇ ਡੱਬੇ ਲੈ ਕੇ ਹਾਜ਼ਰ ਹੋਏ।
बिल्कुल, ਸਤਿ ਸ਼੍ਰੀ ਅਕਾਲ। आज बहुत खुशी का दिन है कि साल भर बाद बच्चों का जो ये चौदह पंद्रह साल के बाद जो मेहनत का फल मिलने वाला है। एक्चुअली अच्छे कर्म करने से अच्छे फल मिलता है, तो बच्चों ने अच्छे कर्म किए थे, माँ बाप का आशीर्वाद है, बोल के उसका फल बच्चों को मिला, जो बच्चे का खुशी का रौनक है। और ऊपर वाला करे बच्चे बहुत आगे जाए, बहुत नाम रोशन करे स्कूल का और अपना पंजाब का नाम रोशन करे।
ਇੱਕ ਤੁਹਾਡੇ ਸਕੂਲ ਦੀ ਵਿਦਿਆਰਥਣ ਹੈ ਜਿਹੜੀ ਕਿ ਉਹਨੂੰ ਹੁਣ ਇਸ ਟਾਈਮ ਚੰਗੀ ਪੋਜੀਸ਼ਨ ਹੈ ਔਰ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਪੜ੍ਹਾਈ ਵੀ ਫ੍ਰੀ ਹੈ, ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦੀ ਤੁਹਾਡੀ ਲਗਨ, ਮਿਹਨਤ ਔਰ ਔਰ ਉਹਨੂੰ ਸਿੱਖਿਆ ਦਿੱਤੀ?
आ, जो बच्चे हैं ये गेम्स में पार्टिसिपेट किए थे, गेम्स में नेशनल भी खेल के आए, तो उसके लिए अभी जब एडमिशन के लिए लेने के लिए जा रहे हैं तो उसकी तरफ से, गवर्नमेंट की तरफ से या कॉलेज की तरफ से एब्सोल्युटली फ्री ऑफ कॉस्ट और हंड्रेड परसेंट स्कॉलरशिप मिला बच्चे को।
ਸਰਕਾਰ ਵੱਲੋਂ ਵੀ ਹਦਾਇਤਾਂ ਹੁੰਦੀਆਂ ਕਿਉਂਕਿ ਪੜ੍ਹਾਈ ਦੇ ਵਿੱਚ ਜਿਹੜੀਆਂ ਗੇਮਾਂ ਇਸ ਤਰ੍ਹਾਂ ਦੀਆਂ ਦਿੰਦੇ ਆ ਔਰ ਤੁਹਾਡੇ ਵੱਲੋਂ ਵੀ ਇੱਕ ਚੰਗੀਆਂ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਉਹਨਾਂ ਦਾ ਅਗਲਾ ਆਉਣ ਵਾਲਾ ਸਫ਼ਰ ਵਧੀਆ ਤਰੀਕੇ ਨਾਲ ਔਰ ਵਧੀਆ ਸਟੈਂਡ ਲੈਣ ਵਾਸਤੇ ਇੱਕ ਸਿੱਖਿਆ ਦਿੱਤੀ ਜਾਂਦੀ ਹੈ। ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ?
बच्चों को तो बोलूँगा जो हार्डवर्क का कोई भी ऑल्टरनेटिव नहीं है। पहली बात तो यही है, जो मेहनत करना ही पड़ता है। बोले हम मेहनत करेंगे तभी जाके फल फल मिलेगा। सक्सेस का रास्ता बड़ा टेढ़े मेढ़े है, सक्सेस का कोई भी शॉर्टकट रास्ता नहीं होता। तो बच्चों को तो मैं सबसे पहले यही बोलूँगा, जो हार्डवर्क करो, फल के बारे में ना सोचो, सबसे पहले ये करो, उसके बाद माँ बाप का नाम रोशन करो और स्कूल का नाम रोशन करो। आप अगर अच्छे काम करोगे डेफिनेटली फल तो अच्छा होगा ही होगा। ऊपर वाला बैठे हैं सारे कुछ ठीक करने के लिए, तो फल के बारे में ना सोचो।
ਇਹ ਜਿਸ ਤਰ੍ਹਾਂ ਅੱਜ ਸੈਂਟ ਜੇਵੀਅਰ ਸਕੂਲ ਦੇ ਵਿਦਿਆਰਥੀਆਂ ਨੇ ਚੰਗੀਆਂ ਮੱਲਾਂ ਮਾਰੀਆਂ ਹੈ ਔਰ ਪ੍ਰਾਪਤੀਆਂ ਕੀਤੀਆਂ ਹੈ, ਐਸੇ ਤਰ੍ਹਾਂ ਹੀ ਇੱਕ ਛੋਟੇ ਲੈਵਲ ਤੋਂ ਲੈ ਕੇ ਉੱਪਰ ਤੱਕ ਜਾਣ ਵਾਸਤੇ, ਕਿਉਂਕਿ ਇਹ ਜਿਹੜੇ ਆਈ ਪੀ ਐਸ ਜਾਂ ਹੋਰ ਪੀ ਪੀ ਐਸ ਜਾਂ ਕੋਈ ਹੋਰ ਵੱਡੇ ਅਫਸਰ ਬਣਦੇ ਆ, ਉਹ ਐਸੇ ਤਰ੍ਹਾਂ ਹੀ ਪੜ੍ਹਾਈ ਦੇ ਵਿੱਚ ਲੰਮੀਆਂ ਪਲਾਂਘਾਂ ਪੱਟਦੇ ਆਮ ਦੇਖੇ ਗਏ ਹਨ। ਪਰ ਇਸ ਤਰ੍ਹਾਂ ਹੀ ਸਕੂਲ ਦੇ ਵਿੱਚ ਜਦੋਂ ਵਿਦਿਆਰਥੀਆਂ ਨੂੰ ਚੰਗੇ ਨੰਬਰ ਔਰ ਵਧੀਆ ਸਿੱਖਿਆ ਮਿਲੀ ਹੋਵੇ ਤਾਂ ਬੱਚੇ ਅੱਗੇ ਵਧਣ ਵਿੱਚ ਕਾਮਯਾਬ।